ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਧ ਸੰਗਤ ਜੀਓ, ਇਹ ਜੋ ਤਰਨਤਾਰਨ ਸਾਹਿਬ ਗੁਰੂ ਅਰਜਨ ਦੇਵ ਦੀ ਨਗਰੀ ਦੀ ਉਹ ਰੋਹੀ ਦਾ ਇੱਕ ਪਾਸਾ ਵਾ, ਉਹਦਾ ਬਹੁਤ ਹੀ ਮੰਦਾ ਹਾਲ ਸੀ, ਝਾਂਬੜ ਦੇ ਨਾਲ ਰਾਹ ਰੁਕਿਆ ਪਿਆ ਸੀ। ਟੋਏ ਬੜੇ ਤਗੜੇ ਤੇ ਖੱਡੇ ਪਏ ਸੀ ਵਿੱਚ, ਤੇ ਫੌਜਾਂ ਨੇ ਮੋਰਚਾ ਲਾਇਆ ਸੀ। ਵੱਡੇ ਕੋਟ ਤੋਂ ਲਾਲੂ ਘੁੰਮਣ ਨੂੰ ਜਿਹੜਾ ਰਸਤਾ ਬਣਾਇਆ, ਉਹ ਬਣਾਇਆ ਪਹਿਲੋਂ। ਤੇ ਉਦੋਂ ਦਾ ਹੀ ਆਖਣ ਡੇ, ਬਾਬਾ ਜੀ ਉਹ ਰਾਹ ਬੜਾ ਬੰਦ ਹੋਇਆ ਤੇ ਆਪਾਂ ਕਰੀਏ, ਆਪਾਂ ਸੇਵਾ ਕਰੀਏ। ਤੇ ਅੱਜ ਸਾਰੀਆਂ ਫੌਜਾਂ ਨੇ ਏਕਤਾ ਕਰਕੇ ਤੇ ਸਾਰੀ ਫੌਜ ਇਕੱਠੀ ਹੋਈ ਤੇ ਨਾਲ ਟਰੈਕਟਰ ਲਿਆਂਦੇ ਆ, ਹੱਲਾਂ ਲਿਆਂਦੀਆਂ ਵਾ, ਕਿਰਾਏ ਲਿਆਂਦੇ ਨਾਲ। ਸੰਗਤ ਜੀ, ਇਹ ਸੇਵਾ ਕੀਤੀ ਜਾ ਰਹੀ ਆ। ਸੋ ਸਾਰਿਆਂ ਨੂੰ ਹੀ ਬੇਨਤੀ ਆ ਕਿ ਜਿੱਥੇ ਜਿੱਥੇ ਆਪਣੀ ਸੇਵਾ ਬਣਦੀ, ਕੋਈ ਲੰਘਦਾ ਆਪਣੇ ਘਰ ਲਾਗੇ ਜਾਂ ਘਰ ਦੇ ਲਾਗੇ ਬੰਨੇ ਕੋਈ ਟੋਆ ਖੱਡਾ ਵਾ, ਉਹਨੂੰ ਪੂਰੋ। ਇਸ ਕਰਕੇ ਜਿਸ ਤਰ੍ਹਾਂ ਹੁਣ ਆਹ ਰਸਤਾ ਬਣਨ ਵਾਲਾ ਸੀ, ਇਹਨੂੰ ਕੋਈ ਹੱਥ ਨਹੀਂ ਸੀ ਪਾਉਣ ਡਿਆ। ਸਾਡੀ ਹੁਣ ਵੀਹ ਵੀਹ ਪੰਜੀ ਲੱਖ ਫੌਜਾਂ ਆਈਆਂ ਵੇ, ਤਰਨਤਾਰਨ ਸਾਹਿਬ ਤੋਂ ਸਾਡੇ ਸਿੰਘ ਆ ਗਏ ਹੋਰ। ਇਹ ਤਰਨਤਾਰਨ ਸਿੰਘ ਦੇ ਫੌਜਾਂ ਆਪਣੀਆਂ। ਇਹ ਪਾਸਵਰ ਮੋਰਚਾ ਬੜਾ ਤਗੜਾ, ਸਵੇਰ ਦੇ ਡਟੇ ਆ ਤੇ ਮਹਾਰਾਜ ਦੀ ਕਿਰਪਾ ਨਾਲ ਇਹ ਵੀ ਫਤਿਹ ਹੋ ਜਾਣਾ ਵਾ। ਇੱਧਰ ਰਹਿ ਗਿਆ, ਆਹ ਕੰਮ ਚੱਲਣ ਡਿਆ ਅਜੇ, ਐਦੋਂ ਗਾਂਹ ਵੀ ਕਰਾਂਗੇ ਜਿੰਨਾ ਵੱਧ ਤੋਂ ਵੱਧ। ਤੇ ਜਿਹੜੀ ਰੌਣਾਂ ਪਈਆਂ ਉਹ ਪੂਰੀਆਂ ਵਾ, ਜਿਹੜੇ ਰੁੱਖ ਰੋਡ ਦੇ ਵਿੱਚ ਆਏ ਉਹ ਜਿਹੜੇ ਝਾਂਬੜਾਂ ਆਈਆਂ ਵੱਢ ਕੇ ਪਾਸੇ ਕਰਤੀਆਂ ਵਾ, ਤੇ ਵਾਹ ਕੇ ਤੇ ਕਿਰਾਏ ਦੇ ਨਾਲ ਟੋਏ ਵੱਡੇ ਵੱਡੇ ਜਿਹੜੇ ਪੂਰਤੇ ਆ। ਸੋ ਸਾਧ ਸੰਗਤ ਨੂੰ ਇਹੋ ਬੇਨਤੀ ਆ, ਸਿੰਘਾਂ ਨੂੰ ਵੀ ਬੇਨਤੀ ਆ ਕਿ ਇਹ ਜਿਹੜੀ ਸੇਵਾ ਜਦੋਂ ਹੁੰਦੀ ਵੱਧ ਤੋਂ ਵੱਧ ਹਿੱਸਾ ਪਾਇਆ ਕਰੋ। ਜਿੱਦਾਂ ਸਕੂਲ ਦੀ ਛੁੱਟੀ ਆ, ਉਦੋਂ ਵੀ ਆ ਕੇ ਆਪਾਂ ਸੇਵਾ ਕਰਨੀ, ਤਗੜੇ ਹੋ ਕੇ। ਜੇ ਸੇਵਾ ਰਹਿੰਦੀ ਬੜੀ ਕਰਨ ਵਾਲੀ ਆ, ਇਹ ਆਪਾਂ ਸੇਵਾ ਕਰਨੀ ਆ। ਇਹ ਨਹੀਂ ਵੀ ਆਪਣੇ ਪਿੰਡ ਦੀ ਸੇਵਾ ਹੋਊ ਤੇ ਲਾਗੇ ਬੰਨੇ ਭਾਵੇਂ ਤਰਨਤਾਰਨ ਭਾਵੇਂ ਅੰਮ੍ਰਿਤਸਰ ਤੋਂ ਲਾਗੇ, ਜਿੱਥੇ ਵੀ ਆਪਾਂ ਸੇਵਾ ਕਰਨੀ ਆ, ਕਿਤੇ ਵੀ ਰਾਹ ਬਣਾਉਣ ਵਾਲਾ ਆਪਾਂ ਬਣਾਉਣਾ ਵਾ। ਸੋ ਸਾਰੀਆਂ ਸੰਗਤਾਂ ਨੂੰ, ਸਿੰਘਾਂ ਨੂੰ ਬੇਨਤੀ ਆ ਕਿ ਸਾਰੇ ਸਹਿਯੋਗ ਦੇਣ, ਇਸੇ ਤਰ੍ਹਾਂ ਹੀ ਇਹ ਸੇਵਾ ਕੀਤੀ ਜਾਵੇ ਤੇ ਵੱਧ ਤੋਂ ਵੱਧ ਗੁਰੂ ਦੀ ਨਗਰੀ ਦੀ ਸਫਾਈ ਹੋਵੇ। ਤੇ ਇਹਦੇ ਜਿਹੜਾ ਅ, ਸੰਗਤਾਂ ਲੰਘਦੀਆਂ ਵਾ, ਗੱਡੀਆਂ ਬੱਚਿਆਂ ਵਾਲੀ ਲੰਘਦੀਆਂ ਵਾ, ਉਹਨਾਂ ਦਾ ਬੜਾ ਮੰਦਾ ਹਾਲ, ਬੱਚੇ ਲੰਘਦੇ ਆ ਬੜੇ ਮੰਦੇ ਹਾਲ ਦੇ ਨਾਲ। ਇਸ ਕਰਕੇ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸਾਡਾ ਸਾਥ ਦਿਓ, ਨਾਲ ਆਪ ਵੀ ਕਰੋ ਜਿੰਨੀ ਜੋਗੇ ਹੈਗੇ ਜੀ। ਸੋ ਇੰਨੀਆਂ ਬੇਨਤੀਆਂ ਕਰਦੇ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।